ਜੇਠ ਰੋਕਦਾ ਸੀ ਆਪਣੀ ਛੋਟੇ ਭਰਾ ਦੀ ਘਰਵਾਲੀ ਨੂੰ ਵੀ ਤੂੰ ਬਾਬੇ ਕੋਲ ਨਾ ਜਾਇਆ ਕਰ, ਪਖੰਡੀ ਬਾਬੇ ਕੋਲ ਨਾ ਜਾਇਆ ਕਰ। ਉਹ ਕਹਿੰਦੀ ਮੇਰਾ ਬਾਬੇ ਬਿਨਾਂ ਨਹੀਂ ਸਰਦਾ, ਮੈਂ ਤਾਂ ਬਾਬੇ ਕੋਲ ਜਾਊਂਗੀ, ਉੱਥੇ ਆਪਣੀ ਜ਼ਿੰਦਗੀ ਮੈਂ ਜੀਊਂਗੀ, ਮੈਨੂੰ ਤੂੰ ਰੋਕਣ ਵਾਲਾ ਕੌਣ ਹੁੰਦਾ, ਮੇਰਾ ਜਦੋਂ ਘਰ ਵਾਲਾ ਨਹੀਂ ਰੋਕਦਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਆਜੋ ਤੁਹਾਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਕ ਸਾਧ ਨੂੰ ਦੋ ਭਰਾਵਾਂ ਨੇ ਫੜਿਆ। ਸਾਰੀ ਗੱਲਬਾਤ ਕੀ ਹੋਈ ਆ, ਸਾਰਾ ਮਸਲਾ ਕੀ ਆ, ਕਿਉਂ ਬਾਬੇ ਨੂੰ ਕੈਮਰੇ ਮੂਹਰੇ ਆਉਣਾ ਪਿਆ, ਕਿਉਂ ਚੇਲੇ ਨੂੰ, ਦੋ ਭਰਾਵਾਂ ਨੂੰ, ਸ਼ਿੰਦਾ ਤੇ ਮਿੰਦਾ ਨੂੰ, ਦੋਨਾਂ ਨੂੰ ਕੈਮਰੇ ਮੂਹਰੇ ਆਉਣਾ ਪਿਆ, ਸਾਰੀ ਗੱਲਬਾਤ ਕੀ ਹੋਈ ਆ ਪੁੱਛਾਂਗੇ ਬਾਈ ਨੂੰ। ਇੱਥੇ ਹੋਇਆ ਬਾਈ, ਕੀ ਗੱਲ ਗੱਲਬਾਤ ਕੀ ਹੋਈ ਆ ਬਾਈ?
ਗੱਲ ਬਾਈ ਇਹ ਹੋਈ ਆ, ਇਹਦੀ ਇਹ ਮੇਰਾ ਭਰਾ ਛੋਟਾ, ਠੀਕ ਆ, ਤੇ ਇਹਦੀ ਘਰ ਵਾਲੀ ਕਿਤੇ ਬਾਬੇ ਤੋਂ ਪੁੱਛ ਲੈਣ ਆਈ ਸੀ ਤੇ ਬਾਬੇ ਨੇ ਪੁੱਛ ਦਿੱਤੀ ਗਲਤ। ਗਲਤ ਇਹ ਦਿੱਤੀ, ਕਹਿੰਦੀ ਇਹ ਕਿ ਜਿਹੜੀ ਤੁਹਾਡੀ ਮੱਝ ਪਹਿਲਾਂ ਮਿਲਦੀ ਨਹੀਂ ਸੀ, ਇਹਨਾਂ ਨੇ ਕਿਤੇ ਚੌਂਕੀਆਂ ਭਰੀਆਂ ਹੋਣਗੀਆਂ, ਉਹ ਕਿਤੇ ਕੁਦਰਤੀ ਮਰ ਗਈ ਯਾਰ, ਮਰਨਾ ਤਾਂ ਹਰ ਇੱਕ ਨੇ ਹੀ ਆ, ਠੀਕ ਆ। ਇਹ ਕਹਿੰਦਾ ਇਹ ਜੇ ਤੇਰਾ ਇਹ ਜਿਹੜਾ ਤੇਰਾ ਜੇਠ ਆ, ਉਹ ਬੁੜੀ ਨੂੰ ਆਂਦਾ, ਇਹਦੀ ਘਰ ਵਾਲੀ ਨੂੰ, ਭਰਜਾਈ ਨੂੰ, ਮੇਰੇ ਨੂੰ ਕਹਿੰਦਾ ਤੇਰਾ ਜਿਹੜਾ ਜੇਠ ਆ, ਜਠਾਣੀ ਆ, ਉਹਨਾਂ ਨੇ ਤੁਹਾਡੀ ਮੱਝ ਤੇ ਕੀਤਾ।
ਕੀ ਕੀਤਾ ਤੁਸੀਂ?
ਵੀ ਆ ਕੀ ਪਤਾ ਟੂਣਾ ਟੱਪਾ ਕੀਤਾ।
ਕੀਤਾ ਤੁਸੀਂ?
ਸਾਨੂੰ ਤਾਂ ਅਸੀਂ ਤਾਂ ਬਈ ਕਿਸੇ ਦੇ ਗਏ ਹੀ ਨਹੀਂ, ਸਾਨੂੰ ਕੀ ਲੋੜ ਆ ਕਿਸੇ ਦੇ।
ਸਾਧ ਕੋਲ ਜਾਂਦੇ ਤੁਸੀਂ?
ਨਾ, ਕਿਸੇ ਦੇ ਵੀ ਨਹੀਂ ਜਾਂਦੇ।
ਕਦੇ ਵੀ ਨਹੀਂ ਗਏ?
ਅਸੀਂ ਤਾਂ ਗ੍ਰੰਥ ਸਾਹਿਬ ਨੂੰ ਮੱਥਾ ਟੇਕੀਦਾ, ਕਿਸੇ ਨੂੰ ਨਹੀਂ, ਕਿਤੇ ਨਹੀਂ ਜਾਈਦਾ ਬਸ।
ਅੱਛਾ, ਇਹਨਾਂ ਦੀ ਮੱਝ ਜਿਹੜੀ ਮਰੀ ਹੈ, ਤੁਹਾਨੂੰ ਪਤਾ, ਤੁਸੀਂ ਗਏ ਸੀ ਦੁੱਖ ਸੁੱਖ ਚ?
ਯਾਰ ਸਾਈ ਤਾਂ ਘਰੇ ਹੀ ਹੁੰਨੇ ਆ, ਸਾਨੂੰ ਪਤਾ ਆਪ ਨੂੰ, ਸਾਡੇ ਅੱਖਾਂ ਦੇ ਸਾਹਮਣੇ ਇਹ ਵੀ ਸੀਗੇ ਸਾਰਿਆਂ ਦੇ।
ਇਹਦੀ ਘਰ ਵਾਲੀ ਸਾਧ ਕੋਲ ਗਈ, ਸਾਧ ਨੇ ਅੱਗੋਂ ਅ, ਇਹ ਦਿੱਤਾ ਵੀ ਜੇਠ ਨੇ ਕੀਤਾ।
ਹਾਂ, ਕਹਿੰਦਾ ਤੇਰੀ ਜੇਠ ਜਠਾਣੀ ਨੇ, ਉਹਨਾਂ ਨੇ ਕੀਤਾ ਹੈ।
ਬਈ ਆ ਜਾਓ ਅੱਗੇ। ਕੀ ਨਾਂ ਤੇਰਾ ਬਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਬਈ। ਹੈ?
ਛਿੰਦਾ ਜੀ ਬਾਈ।
ਛਿੰਦਾ, ਤੇਰਾ ਨਾਮ ਮਿੰਦਾ। ਅੱਛਾ, ਗੱਲਬਾਤ ਕੀ ਹੋਈ ਹੈ ਸਾਰੀ?
ਬਾਈ ਜੀ ਆਪਣੇ ਨਾ ਵੀ ਮਤਲਬ ਬੁੜੀਆਂ ਤੁਰੀਆਂ ਫਿਰਦੀਆਂ ਰਹਿੰਦੀਆਂ, ਠੀਕ ਆ, ਸਾਧਾਂ ਕੋਲੇ, ਪਖੰਡੀਆਂ ਕੋਲੇ। ਕਿਸੇ ਬੁੜੀ ਨੇ ਉਹਨੂੰ ਦੱਸ ਪਾਤੀ ਵੀ ਇਹ ਫਲਾਣੇ ਥਾਂ ਸਾਧ ਆ, ਠੀਕ ਆ।
ਪਖੰਡੀ ਨਾ ਕਹੀਂ ਤੂੰ।
ਹੈ?
ਪਖੰਡੀ ਨਾ ਕਹੀਂ, ਪਖੰਡੀ ਨਹੀਂ ਗੇ ਅਸੀਂ, ਅਸੀਂ ਬਾਬੇ ਅਸੀਂ ਬਾਬੇ ਕਰਨੀ ਵਾਲੇ ਆ।
ਹੋਰ ਕਿਉਂ ਤੁਸੀਂ? ਕਿਹੜੇ ਕਰਨੀ ਵਾਲੇ ਹੋ?
ਅਸੀਂ ਬਹੁਤ ਵੱਡੀ ਕਰਨੀ।
ਨਹੀਂ, ਘਰ ਦੇ ਵਿੱਚ ਤੁਸੀਂ ਲੜਾਈਆਂ ਵਿਵਾਦੀਆਂ, ਇਹ ਕਰਨੀ ਵਾਲੇ ਕੰਮ?
ਇਹ ਲੜਾਈ ਅਲ- ਮੱਲੋ ਮੱਲੀ ਲੜੀ ਜਾਣਗੇ, ਸਾਡਾ ਕੀ ਕਸੂਰ ਹੈ?
ਐਨਕਾਂ ਲਾਈਆਂ ਕਿਹੜੀਆਂ, ਐਨਕਾਂ ਕਿਹੜੀਆਂ ਇਹ?
ਇਹ ਰੇਵਣ ਦੀਆਂ ਹਲੇ ਦੀਂਦਾ ਨਹੀਂ ਲਿਖਿਆ ਉੱਤੇ।
ਇਹ ਲੋਕਾਂ ਤੋਂ ਖਾਈ ਜਾਂਦੇ ਹੋ ਪੈਸੇ ਜਿਹੜੇ ਆਹ ਉਹਨਾਂ ਨੂੰ ਤਵੀਤ ਕਰ ਕਰਕੇ ਦੇਈ ਜਾਂਦੇ, ਉਹਨਾਂ ਨੂੰ ਦੱਸੀ ਜਾਂਦੇ ਵੀ ਇੱਥੇ ਜਾ ਵੜੋ, ਉੱਥੇ ਜਾ ਵੜੋ, ਇਹ ਘਰਾਂ 'ਚ ਲੜਾਈਆਂ ਪਵਾਈ ਜਾਂਦੇ।
ਲੋਕਾਂ ਦਾ ਖਾਨ ਇਹ ਢਾਈ ਲੱਖ ਦੀਆਂ।
ਨਹੀਂ, ਆਹ ਖੜਾ ਉਹਦਾ ਜੇਠ, ਜੇਠ ਖੜਾ ਉਹਦਾ।
ਮੇਰੀ ਗੱਲ ਸੁਣ ਲੈ, ਢਾਈ ਲੱਖ ਦੀਆਂ ਐਨਕਾਂ ਹੀ ਆ ਕੱਲੀਆਂ।
ਢਾਈ ਲੱਖ ਦੀਆਂ ਐਨਕਾਂ ਫਿਰ ਇਹ ਗਰੀਬਾਂ ਤੋਂ ਹੀ ਖਾਦੇ ਆ ਤੁਸੀਂ ਪੈਸੇ।
ਐਂ ਕਿਵੇਂ ਖਾਦੇ, ਤਾਂ ਮੱਲੋ ਮੱਲੀ ਦੇ ਕੇ ਜਾਂਦੇ।
ਨਹੀਂ, ਤੁਸੀਂ ਮੈਨੂੰ ਇਹ ਦੱਸੋ ਗੱਲ, ਆਹ ਖੜਾ ਜੇਠ, ਇੱਥੇ ਹੋ ਮੜਾ ਆ, ਐਨੇ ਕੀਤਾ ਸੀਗਾ ਇਹਨਾਂ ਦੀ ਮੱਝ ਤੇ?
ਉਹ ਕਰਿਆ।
ਤੂੰ ਕੀਤਾ ਸੀ ਮੱਝ ਤੇ?
ਯਾਰ ਮੈਨੂੰ ਕੀ ਲੋੜ ਮੈਨੂੰ ਕੀ ਲੋੜ ਆ ਬਾਬਾ, ਜਿਹੜਾ ਤੁਸੀਂ ਕਿਹਾ ਹੈ ਵੀ ਘਰ ਵਾਲੀ ਨੂੰ ਵੀ ਇਹ ਇਹਨਾਂ ਨੇ ਕੀਤਾ।
ਪੁੱਛ ਬਾਬੇ ਨੂੰ।
ਉਹ ਫਿਰ ਅਸੀਂ ਤਾਂ ਫਿਰ ਕਹਿਣਾ ਹੀ ਹੁੰਦਾ ਯਾਰ।
ਕੀ ਕਹਿਣਾ ਹੁੰਦਾ?
ਉਹ ਅਸੀਂ ਤਾਂ ਇੱਕ ਦੂਜੇ ਨੂੰ ਬਸ ਮਾੜਾ ਮੋਟਾ ਕਰਨਾ ਹੀ ਹੁੰਦਾ।
ਤੂੰ ਤੂੰ ਪਹਿਲਾਂ ਇਹਨਾਂ ਦਾ ਗੇਟ ਭੰਨਿਆ?
ਹਾਂਜੀ ਹਾਂਜੀ।
ਤੇਰੀ ਘਰ ਵਾਲੀ ਨੇ ਕੀ ਕਹੀ ਤੈਨੂੰ?
ਬਾਈ ਜੀ ਉਹਨਾਂ ਨੇ ਆ ਕੇ
ਇੱਥੇ ਹੋ ਜਾ ਮਾੜਾ ਜਿਹਾ। ਹਾਂ।
ਆ ਕੇ ਨਾ ਉਹਨੇ ਮੇਰੇ ਕੰਨ ਭਰਤੇ।
ਤੇਰੀ ਘਰ ਵਾਲੀ ਨੇ?
ਹਾਂ, ਵੀ ਆਪਣੇ ਆਪਣੇ ਵੱਡੇ ਵੀਰ ਨੇ ਵੀ ਆਪਣੇ ਤੇ ਕੁਛ ਜੇਠ ਨੇ ਕੁਛ ਕੀਤਾ ਹੈਗਾ, ਠੀਕ ਆ, ਤੇ ਉਸ ਕਰਕੇ ਮੇਰਾ ਪੈਗ ਸ਼ੈਗ ਲੱਗਿਆ ਸੀ ਮਾੜਾ ਮੋਟਾ, ਸ਼ਾਮ ਦਾ ਟਾਈਮ ਸੀ, ਤੇ ਮੈਂ ਗੁੱਸੇ 'ਚ ਬਾਈ ਗਰਾਰੀ ਪੈ ਗਈ ਤੇ ਮੈਂ ਇਹਨਾਂ ਦੇ ਗੇਟ 'ਚ ਕੁਹਾੜੀਆਂ ਮਾਰ ਆਇਆ।
ਜੇਠ ਨੇ ਮੇਰੇ ਨੇ। ਤੇ ਫਿਰ ਬਾਅਦ ਵਿੱਚ ਤੂੰ ਵੀ ਮਾਰੀਆਂ ਕੁਹਾੜੀਆਂ?
ਬਈ ਗਾਂ ਮੇਰਾ ਹੀ ਪੈਗ ਪੀਤਾ ਸੀਗਾ, ਤੇ ਜਦੋਂ ਇਹ ਜਾ ਕੇ ਮੈਨੂੰ ਲੱਗਦਾ ਅੰਦਰ ਵੜਿਆ ਹੋਊਗਾ ਤਾਂ ਮੈਂ ਵੀ ਮਾਰਤੀਆਂ।
ਵੇਖੋ ਦੋਸਤੋ, ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਕਹਿਣਾ ਹੁੰਦਾ, ਜਿਹੜੇ ਪਖੰਡੀ ਸਾਧ ਹੁੰਦੇ ਆ, ਸਾਰੇ ਸਾਧਾਂ ਨੂੰ ਨਹੀਂ ਮੈਂ ਕਹਿੰਦਾ, ਕਈ ਕਰਨੀ ਵਾਲੇ ਵੀ ਹੁੰਦੇ ਆ, ਪਰ ਕਈ ਪਖੰਡੀ ਸਾਧ ਹੁੰਦੇ ਆ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਲੜਾਈਆਂ ਪਵਾਉਂਦੇ ਆ। ਥੋੜੀ ਜਿਹੀ ਗੱਲ ਹੁੰਦੀ ਆ, ਛੋਟੀ ਜਿਹੀ ਗੱਲ ਹੁੰਦੀ ਆ, ਜਿਹਨੂੰ ਵੱਡਾ ਕਰ ਦਿੰਦੇ ਆ। ਇਹਨਾਂ ਦੀ ਜਿਹੜੀ ਮੱਝ ਸੀਗੀ ਉਹ ਅ, ਕ- ਕੀ ਪਤਾ ਕਿਹੜੀ ਪ੍ਰੋਬਲਮ ਕਰਕੇ ਉਹ ਉਹਦੀ ਡੈਥ ਹੋ ਗਈ ਤੇ ਬਾਅਦ ਦੇ ਵਿੱਚ ਉਹਦੇ ਉਹਦੀ ਇਹਦੀ ਘਰ ਵਾਲੀ ਨੇ ਸਾਧ ਕੋਲ ਗਈ, ਸਾਧ ਨੇ ਅੱਗੋਂ ਕਿਹਾ ਵੀ ਤੇਰੇ ਜੇਠ ਨੇ ਕੁਝ ਕੀਤਾ, ਤੁਹਾਡੀ ਜਿਹੜੀ ਤੇਰੀ ਦਰਾਣੀ ਆ ਉਹਨੇ ਕੁਝ ਕੀਤਾ ਹੋਇਆ, ਤਾਂ ਕਰਕੇ ਇਹ ਸਿਸਟਮ ਬਣਿਆ ਹੋਇਆ, ਤਾਂ ਕਰਕੇ ਤੁਹਾਡੀ ਮੱਝ ਮਰੀ ਆ। ਇਹਨਾਂ ਦੋਨਾਂ ਭਰਾਵਾਂ ਦੇ ਵਿੱਚ ਸਾਧ ਨੇ ਲੜਾਈ ਪਵਾਤੀ। ਬਾਬਾ ਉਰੇ ਆਓ, ਨਾਲ ਨੇੜੇ ਹੋਇਓ ਮਾੜਾ ਜਿਹਾ।
ਇਹ ਨੇੜੇ ਹੀ ਆ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਾਬਾ ਬਣੇ ਨੂੰ?
ਮੈਨੂੰ ਵਾਹਵਾ ਚਿਰ ਹੋ ਗਿਆ।
ਨਹੀਂ ਬਾਬਾ, ਉਹ ਗੱਲ ਟਾਈਮ ਸੀਗਾ ਜਿਹੜੇ ਸ- ਅ, ਹਰ ਇੱਕ ਟ- ਇੱਟ ਚੱਕੇ ਤੋਂ ਸਿੰਗਰ ਨਿਕਲਦਾ ਹੁੰਦਾ ਸੀ, ਹਰ ਅ, ਇੱਟ ਚੱਕੇ ਤੋਂ ਸਿੰਗਰ ਨਿਕਲਦਾ ਹੁੰਦਾ ਸੀ ਤੇ ਹੁਣ ਹਰ ਇੱਟ ਚੱਕਣ ਨਾਲ ਬਾ- ਬਾਬਾ ਨਿਕਲਦਾ। ਇਹ ਗੱਲ ਕੀ ਆ?
ਅਹ ਕੰਮ ਤਾਂ ਕੋਈ ਹੈ ਨਹੀਂ ਫਿਰ ਬਾਬਾ ਹੀ।
ਕਿਹੜਾ ਗਿਆਨ ਲਿਆ ਹੋਇਆ ਤੁਸੀਂ?
ਉਹ ਮੈਂ ਦੂਜਾ ਲਿਆ, ਉਹ ਜਿਹੜਾ ਹੁੰਦਾ ਜਿਹੜਾ ਦੂਜਾ, ਉਹ ਬਹੁਤ ਵੱਡਾ ਗਿਆਨ ਲਿਆ ਹੋਇਆ ਮੈਂ।
ਕਿਹੜਾ ਕਿਹੜਾ ਹੁੰਦਾ?
ਲੜਾਈਆਂ ਪਾਉਣ ਦਾ ਗਿਆਨ ਲਿਆ।
ਨਹੀਂ, ਜਦੋਂ ਤੁਸੀਂ ਇਹਨਾਂ ਨੂੰ ਇਹਦੀ ਘਰ ਵਾਲੀ ਨੂੰ ਦੱਸਿਆ ਵੀ ਐਂ ਕਰਕੇ ਤੇਰੇ ਜੇਠ ਨੇ ਕੁਝ ਕੀਤਾ ਹੋਇਆ ਤੁਹਾਡੇ ਤੇ ਮੱਝ ਦੇ ਉੱਤੇ, ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹਨਾਂ ਇਹਨਾਂ ਨੇ ਕੀਤਾ?
ਉਹ ਮੇਰੇ 'ਚ ਬਾਬਾ ਆਉਂਦਾ ਚੱਕਰ ਚੱਕਰ ਭਚੁੰਡੀ ਬਾਬਾ ਆਉਂਦਾ ਮੇਰੇ 'ਚ।
ਕਿਹੜਾ ਬਾਬਾ ਆਉਂਦਾ ਤੇਰੇ 'ਚ? ਕਿਹੜਾ ਚਕਰ ਪ੍ਰਚੁੰਡੀ, ਕਿਹੜਾ ਬਾਬਾ?
ਚੱਕਰ ਭਚੁੰਡੀ ਬਹੁਤ ਤਕੜਾ ਬਾਬਾ ਸੀਗਾ।
ਹੂੰ ਇਹ ਕੌਣ ਆ ਮੁੰਡਾ?
ਇਹ ਬਾਈ ਜੀ ਆਪਣਾ ਗਵਾਂਢੀ ਆ ਜੀ।
ਹਾਂ, ਇਹ ਤੂੰ ਹੀ ਆਉਣਾ ਹੁੰਦਾ ਇਹ ਬਾਬੇ ਕੋਲ?
ਹਾਂਜੀ।
ਉਰੇ ਹੋ ਜਾ ਮਾੜਾ ਜਿਹਾ। ਕੀ ਲੈਣ ਆਇਆ ਸੀ ਬਾਬੇ ਕੋਲ ਹੁਣ ਤੂੰ?
ਬਾਬੇ ਤੋਂ ਨੇਚਾ ਹੀ ਵਿਸ਼ਵਾਸ ਹੈ ਇੱਥੇ।
ਹੈਂ, ਵਿਸ਼ਵਾਸ ਜਿਹੜਾ ਇਹਨਾਂ ਦੋਵਾਂ ਭਰਾਵਾਂ ਦੇ ਵਿੱਚ ਲੜਾਈ ਪਵਾਤੀ।
ਲੜਾਈ ਸਾਡੇ ਤੇ ਕੋਈ ਕਸੂਰ ਨਹੀਂ ਇਹ 'ਚ, ਸਾਡਾ ਤਾਂ ਕੋਈ ਕਸੂਰ ਨਹੀਂ ਇਹ 'ਚ।
ਹੈਂ, ਤੇ ਤੂੰ ਕੀ ਲੈਣ ਆਇਆ ਬਾਬੇ ਕੋਲੋਂ?
ਮੈਂ ਤੈਨੂੰ ਦੱਸਦਾ।
ਕਿ ਮੱਝ ਨਹੀਂ ਮਿਲਦੀ ਤੇਰੀ?
ਮੱਝ ਮਿਲਦੀ ਸੀ ਬਾਬਾ ਜੀ, ਉਹ ਬਾਈ ਜੀ, ਤੇ ਹੁਣ ਸਾਨੂੰ ਵਿਸ਼ਵਾਸ ਹੈ ਬਾਬਾ ਮੱਝ ਮਿਲਣ ਲੱਗ ਗਈ ਹੈ ਹੁਣ।
ਹੈਂ, ਅੱਛਾ, ਮੱਥਾ ਟੇਕਣ ਆਇਆ ਸੀ?
ਹਾਂਜੀ।
ਬਾਬਾ ਮੱਥਾ ਟੇਕਣ ਆਇਆ ਸੀ ਤੇਰੇ ਕੋਲ?
ਹਾਂ ਭਗਤਾ, ਇਹ ਤਾਂ ਬਹੁਤ ਚਿਰ
ਲਿਆ ਕੁਛ ਬਾਬੇ ਨੇ ਤੇਰੇ ਤੋਂ?
ਅਸੀਂ ਪੱਕੇ ਭਗਤ ਹਾਂ ਜੀ ਬਾਬੇ ਦੇ।
ਲਿਆ ਕੁਛ ਬਾਬੇ ਨੇ ਤੇਰੇ ਤੋਂ?
ਹਾਂਜੀ, ਲਿਆ ਜੀ।
ਕੀ ਲਿਆ?
ਬਈ ਯਾਰ ਉਹਨੇ
ਪੰਜਾਹ ਹਜ਼ਾਰ ਰੁਪਏ ਦਿੱਤਾ ਜੀ।
ਪੰਜਾਹ ਹਜ਼ਾਰ ਰੁਪਏ ਦਿੱਤਾ ਬਾਬਾ, ਉਹ ਕਹਿੰਦਾ।
ਤਾਂ ਉਹਨੇ ਤਾਂ ਮੱਝ ਨਹੀਂ ਜਿੰਨੇ ਪੈਸੇ ਦੇ ਦੇ ਇਹਨੂੰ।
ਉਹ ਉਹਨਾਂ ਦੀ ਨਿੱਚ ਹੈ ਭਗਤਾ, ਜਿੰਨੇ
ਹੈਂ, ਉਹ ਕਹਿੰਦਾ ਮੂੰਹੋਂ ਮੰਗ- ਮੂੰਹੋਂ ਮੰਗ ਕੇ ਪੈਸੇ ਲਏ ਆ।
ਨਹੀਂ, ਦਾਨ ਕੀਤੇ ਜੀ।
ਦਾਨ ਕੀਤੇ ਹੈ ਬਾਬਾ ਤੂੰ।
ਬਾਈ ਮੇਰੀ ਗੱਲ ਸੁਣ, ਇਹਨੇ ਹੁਣ ਪੰਜਾਹ ਹਜ਼ਾਰ ਦਿੱਤਾ, ਪੰਜਾਹ ਹਜ਼ਾਰ ਦੇ ਦੀ ਮੱਝ ਨਹੀਂ,
ਦਾਨ ਕਰਿਆ, ਅਸੀਂ ਕਿਹੜਾ ਮੂੰਹੋਂ ਮੰਗਦੇ।
ਹਾਂ
ਫਿਰ ਮੱਝ ਹੀ ਵੇਚ ਦਿੰਦਾ ਜੇ ਨਹੀਂ ਮਿਲਦੀ ਸੀ ਤਾਂ।
ਚੋਰੀ ਪਛੋਰੀ ਚੋਰੀ ਪਛੋਰੀ ਬਾਊ ਬਾਈ ਜੀ, ਮੇਰੀ ਘਰ ਵਾਲੀ ਪੈਸੇ ਕੱਢ ਕੇ ਪੇਟੀ ਦੇ ਵਿੱਚੋਂ ਲੈ ਕੇ ਆਉਂਦੀ ਸੀ ਸਾਧ ਕੋਲੇ, ਮੈਨੂੰ ਨਹੀਂ ਸੀ ਇਹ ਗੱਲ ਦਾ ਪਤਾ, ਠੀਕ ਆ, ਮੈਨੂੰ ਨਹੀਂ ਸੀ ਪਤਾ।
ਹਾਂ ਹੂੰ ਸਾਧ ਨੂੰ ਪੈਸੇ ਦਿੰਦੇ ਸੀ?
ਹਾਂਜੀ ਹਾਂਜੀ, ਚੌਂਕੀਆਂ 'ਤੇ ਨੇ ਪੈਸੇ ਹਰੇਕ ਚੌਂਕੀ, ਹਰੇਕ ਜਿਹੜਾ ਹੋਇਆ ਵੀਰਵਾਰ ਬਾਬੇ ਨੇ ਜਾਂ ਕੋਈ ਵੀ ਵਾਰ ਲਾ ਲਓ ਦੱਸਿਆ, ਉਸ ਚੌਂਕੀ 'ਤੇ ਉਸ ਦਿਨ ਪੈਸੇ ਕੱਢ ਕੇ ਕਿਤੇ ਦਸ ਹਜ਼ਾਰ, ਕਿਤੇ ਪੰਜ ਹਜ਼ਾਰ, ਕਿਤੇ ਸੀ ਇਕਵੰਜਾ ਸੌ, ਕਿਤੇ ਬਹੱਤਰ ਸੌ ਪੈਸੇ ਲੈ ਕੇ ਬਾਬੇ ਕੋਲੇ ਆ ਜਾਂਦੀ ਸੀ।
ਐ ਮਰੀ ਜਾਂਦਾ,
ਤਾਂ ਕਰਕੇ ਮੈਨੂੰ
ਹੈਂ,
ਐਵੇਂ ਮਰੀ ਜਾਂਦਾ, ਇੰਨੇ ਪੈ ਪੈਸੇ ਇੰਨੇ ਪੈਸਿਆਂ ਨਾਲ ਦਿੰਦਾ ਇਹ ਤੈਨੂੰ?
ਤੁਹਾਡੇ ਮੂੰਹ ਤੇ ਕਹੀ ਜਾਂਦਾ ਉਹ ਤਾਂ।
ਪੈਸੇ ਨਹੀਂ ਨਹੀਂ ਬਾਬਾ ਜੀ, ਮਿਹਨਤ ਕਰੀਦੀ ਆ।
ਕੀ ਪਤਾ ਇਹ ਜਿਹੜੇ ਹਾਲਾਤ ਇਹਦੇ ਕੀਤੇ ਹੋਏ ਆ, ਇਹਦੀ ਘਰ ਵਾਲੀ ਨੇ ਕੀਤੇ, ਸਾਧਾਂ ਨੂੰ ਪੈਸੇ ਪੈਸੇ ਦੇ ਦੇ ਕੇ।
ਤੇ ਉਹ ਤਾਂ ਫਿਰ ਇਹਨਾਂ ਦੀ ਆਪਦੀ ਇੱਛਾ, ਜਿ- ਜਿੰਨੇ ਦਿੰਦੇ।
ਆ ਬਾਈ ਕੌਣ ਆ? ਆਇਆ ਬਾਈ, ਅੱਗੇ ਹੋਇਆ ਮਾੜਾ।
ਇਹ ਚੇਲਾ ਮੇਰਾ, ਚੇਲਾ ਮੇਰਾ ਚੇਲਾ।
ਹੈ ਚੇਲਾ?
ਹਾਂਜੀ, ਮੈਂ ਇਹਦਾ ਚੇਲਾ ਜੀ।
ਕਿੰਨਾ ਟਾਈਮ ਹੋ ਗਿਆ ਚੇਲਾ ਬਣੇ ਨੂੰ?
ਮੈਨੂੰ ਜੀ ਹੋ ਗਏ ਦਸ ਸਾਲ।
ਕੀ ਸਿੱਖਦਾ ਚੇਲੇ ਤੋਂ ਇਹ ਤੋਂ?
ਇਹੀ ਕੰਮ ਹੀ ਸੁੱਖ ਸਿੱਖਦੇ ਆ ਜੀ ਅਸੀਂ, ਗੁਰੂ ਆ ਸਾਡਾ ਇਹ।
ਕੀ ਸਿੱਖਦੇ ਹੋ ਜਿਹੜੀ ਦੋ ਭਰਾਵਾਂ ਦੇ ਵਿੱਚ ਲੜਾਈ ਪਵਾ ਦੀ? ਕੀ ਪਤਾ ਹੋਰ ਘਰਾਂ ਕਿੰਨੇ ਜਾਲੇ ਜਾਲੇ ਹੋਣਗੇ।
ਉਹ ਫਿਰ ਆਪਦੀ ਆਪ ਲੜੀ ਜਾਣਗੇ ਭਗਤਾ, ਤੇ ਇਹ ਸਾਡਾ ਕੀ ਕਸੂਰ ਹੈ?
ਇਹਦੇ ਵਿੱਚ ਹਾਂ, ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ।
ਜੇ ਕੋਈ ਲੜਦਾ ਅਸੀਂ ਕਿਸੇ ਨੂੰ ਕਹਿੰਦੇ ਨਹੀਂ ਵੀ ਤੁਸੀਂ ਲੜੋ, ਪਰ ਇਹ ਲੜਾਈਆਂ ਝਗੜੇ ਮੰਨ ਲਾ ਵੀ ਜਿਵੇਂ ਮੰਨ ਲਾ ਹੁਣ ਜੇਕਰ ਬਾਬੇ ਨੇ ਦੱਸਤਾ ਤਾਂ ਇਹ ਤਾਂ ਨਹੀਂ ਹੁੰਦਾ ਵੀ ਯਾਰ ਜਾ ਕੇ ਆਪਾਂ ਕਿਸੇ ਦੇ ਨਾਲ ਲੜ ਹੀ ਪੈਣਾ।
ਜੇ ਅਸੀਂ ਕੋਈ ਗੱਲ, ਜੇ ਕੋਈ ਸੀਕਰਟ ਗੱਲ ਦੱਸੀ ਹੈ ਤੇ ਲੜਨਾ ਥੋੜ੍ਹੀ ਹੈ।
ਬਾਬੇ ਨਾਲ ਜਾ ਕੇ ਹਾਂ ਹਾਂ ਕੋਈ ਹਾਜ਼ਮਾ ਵੀ ਹੁੰਦਾ ਬੰਦੇ ਦਾ।
ਇਹ ਅਸੀਂ ਹਾਜ਼ਮ ਹਾਜ਼ਮਾ ਵੀ ਰੱਖਣਾ ਚਾਹੀਦਾ।
ਨਹੀਂ, ਆਹ ਮੁੰਡਾ ਜਿਹੜਾ ਖੜਾ ਇਹ ਇਹ ਕਹੀ ਜਾਂਦਾ ਜਦੋਂ ਮੱਝ ਮੈਂ ਕੀਤਾ ਹੀ ਨਹੀਂ ਕੁਛ।
ਇਹਨਾਂ ਦੀ ਮੈਂ ਪਹਿਲਾਂ ਕਿੱਲੋ ਦੁੱਧ ਦਿੰਦੀ ਸੀ ਤੇ ਮੈਂ ਜਿਹੜੇ ਜਿਹੜੇ ਤਰੀਕੇ ਦੱਸੇ ਤੇ ਮਗਰੋਂ ਪੰਜ ਕਿੱਲੋ ਤੇ ਆਈ ਹੈ ਕਿ ਨਹੀਂ ਆਈ? ਪੁੱਛ ਨੂੰ।
ਨਾ ਨਾ ਜੀ, ਇਹ ਕੰਮ ਤਾਂ ਹੋਈ ਹੈ ਹੀ ਨਹੀਂ।
ਅੱਛਾ, ਤੇਰੀ ਘਰ ਵਾਲੀ ਕਿੱਥੇ? ਤੇਰੀ ਘਰ ਵਾਲੀ ਕਿੱਥੇ?
ਘਰ ਵਾਲੀ ਜੀ ਮੇਰੀ ਹਸਪੀਟਲ 'ਚ ਪਈ ਆ, ਹਸਪੀਟਲ 'ਚ ਪਈ ਆ ਮੇਰੇ।
ਹਾਂ, ਉਹ ਉਹ ਕਾਹਤੋਂ ਪਈ ਹਸਪਤਾਲ?
ਉਹ ਹੀ ਲੜ ਪਏ ਸੀ ਅਸੀਂ ਆਪਸ 'ਚ।
ਕਿੱਥੇ ਤੇਰੀ ਭਾਬੀ ਤੇਰੀ?
ਉਹ ਹਸਪਤਾਲ 'ਚ ਆ।
ਕਿਹਨੇ ਕੁੱਟਿਆ ਉਹਨੂੰ?
ਮੈਂ ਹੋਰ ਜਦੋਂ ਹਟਦੀ ਨਹੀਂ ਸੀਗੀ, ਦੋਨੇ ਦੋਨਾਂ ਭਰਾਵਾਂ 'ਚ ਫਰਕ ਬਹੁਤ ਆ।
ਕਿਉਂ?
ਸਾਡੇ ਤਾਂ ਜੀ ਇੰਨਾ ਪਿਆਰ ਸੀਗਾ ਭਰਾਵਾਂ ਦਾ ਵੀ ਅਸੀਂ ਇੱਕ ਥਾਲੀ 'ਚ ਖਾਂਦੇ ਸੀ,
ਤੇਰੀ ਘਰ ਵਾਲੀ?
ਮੇਰੇ ਘਰੇ ਆ।
ਹਾਂ,
ਅਸੀਂ ਇੱਕ ਥਾਲੀ 'ਚ ਖਾਂਦੇ ਸੀ ਦੋਵੇਂ ਭਰਾ, ਅਸੀਂ ਰਲ ਕੇ ਖਾਂਦੇ ਸੀ। ਜਦੋਂ ਉਹਨੇ ਇੱਕ ਦੂਜੇ ਨੂੰ ਉਂਗਲਾਂ ਲਾਈਆਂ ਤੇ ਕਿਤੇ ਇਹਦਾ ਪੈਗ ਵੱਧ ਘੱਟ ਲੱਗਿਆ ਸੀ ਤੇ ਇਹਨੇ ਦੋ ਚਾਰ ਮਾਰਤੀਆਂ ਹੋਣੀਆਂ।
ਕੀ ਲੱਗਦਾ ਤੈਨੂੰ ਇਹੋ ਜਿਹੇ ਬਾਬਿਆਂ ਕੋਲ ਜਾਣਾ ਚਾਹੀਦਾ?
ਨਹੀਂ ਜਾਣਾ ਚਾਹੀਦਾ।
ਹਾਂ, ਕਿਉਂ ਜਾਂਦੇ ਹੋ ਫਿਰ?
ਕਿਉਂ? ਅਸੀਂ ਤਾਂ ਜਾਂਦੇ ਨਹੀਂ, ਕੌਣ ਜਾਂਦਾ ਯਾਰ, ਇਹ ਜਾਂਦਾ।
ਹਾਂ,
ਮੈਂ ਤਾਂ ਤਾਂ ਇਹਨੂੰ ਕਹਿਣਾ, ਮੈਂ ਤਾਂ ਇਹਨੂੰ ਵੀ ਰੋਕਦਾ ਵੀ ਤੂੰ ਉਹਨੂੰ ਹੱਥ ਨੱਥ ਪਾ, ਤੀਜੇ ਦਿਨ ਚੱਕਦੀ ਝੋਲਾ ਉੱਡ ਜਾਂਦੀ ਹੈ।
ਬਾਬੇ ਨੂੰ ਬਾਬੇ ਬਾਬ- ਬਾਬੇ ਨੂੰ ਕਿਵੇਂ ਸੱਦਿਆ ਤੁਸੀਂ? ਹੈਂ,
ਸਾਡਾ ਇਹ 'ਚ ਕੀ ਕਸੂਰ ਆ? ਮੱਲੋ ਮੱਲੀ
ਬਾਬਾ ਤੁਹਾਡਾ ਹੀ ਤੁਹਾਡਾ ਹੀ ਕਸੂਰ ਆ।
ਕਸੂਰ ਕਸੂਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਸੂਰ ਬਾਬੇ ਦਾ।
ਬੀਬੀਆਂ ਮੱਲੋ ਮੱਲੀ ਆਉਂਦੀਆਂ।
ਬਾਬਾ ਐਂ ਕਰ, ਤੂੰ ਕਹਿੰਦਾ ਨਾ ਮੱਝ ਅਸੀਂ ਮਾਰੀ ਆ, ਐਂ ਦੱਸ ਮੱਝ ਨੂੰ ਪਾਇਆ ਕੀ ਆ?
ਦੱਸ।
ਮੱਝ ਮੱਝ ਨੂੰ ਮੈਂ ਭਗਤਾ ਇਹਨਾਂ ਨੂੰ ਕਿਹਾ ਸੀ ਪੰਜ ਚੌਂਕੀਆਂ ਭਰੋ,
ਦੱਸ ਕੀ ਪਾਇਆ?
ਹਾਂ,
ਪੰਜ ਤਾਂ ਤੂੰ ਭਰ ਨਹੀਂ ਦਿੱਤੀਆਂ, ਚੌਥੀ ਦਾ
ਪਰ ਇਹਨਾਂ ਨੇ ਭਰੇ
ਪੰਜ ਭਰਨੇ ਹੈ,
ਲੜਾਈ ਪਵਾਤੀ, ਚੌਥੀ ਤੇ ਲੜਾਈ ਪਵਾਤੀ, ਪੰਜ ਭਰ ਨਹੀਂ ਦਿੱਤੀਆਂ ਉਹਨੂੰ।
ਪੰਜ ਪੂਰੀਆਂ ਤਾਂ ਹੋ ਜਾਂਦੇ ਬਾਬਾ।
ਪੂਰੀਆਂ ਹੋ ਜਾਂਦੀਆਂ, ਲੜਦੇ ਨਾ।
ਨਹੀਂ, ਜੇ ਚੌਂਕੀ ਨਹੀਂ ਭਰਦਾ ਬੰਦਾ ਫਿਰ ਤੁਸੀਂ ਦੱਸ ਨਹੀਂ ਸਕਦੇ?
ਤੇ ਯਾਰ ਅਸੀਂ ਕਹੋ ਸਾਡਾ ਕੋਈ ਕਸੂਰ ਨਹੀਂ।
ਯਾਰ ਮੈਂ ਮੰਨ ਜੂ ਬਾਬਿਆਂ ਨੂੰ ਇਹ ਗੱਲ ਕਹਦੇ ਮੱਝ ਮਰੀ ਕਿਵੇਂ ਆ ਜਾਂ ਅਸੀਂ ਕੀ ਚੀਜ਼ ਪਾਈ ਆ ਉਹਨੂੰ, ਇਹ ਦੱਸ ਦੇ, ਮੈਂ ਵੀ ਪੈਰਾਂ ਹੱਥ ਲਾ ਦੂੰਗਾ।
ਦੱਸ ਦੱਸ ਬਾਬਾ ਕੀ ਪਾਇਆ ਇਹਨਾਂ ਨੇ? ਦੱਸ, ਆਹ ਮੁੰਡਾ ਖੜਾ, ਇਹਨੂੰ ਦੱਸ ਕੇ ਕੀ ਪਾਇਆ ਇਹਨੇ।
ਉਹ ਇਹਨਾਂ ਦੀ ਮੈਂ ਪੁੱਛ ਲਾ ਇਹਨੂੰ, ਪਹਿਲਾਂ ਕਿੱਲੋ ਦੁੱਧ ਦਿੰਦੀ ਸੀ, ਮਗਰੋਂ ਪੰਜ ਕਿੱਲੋ ਤੇ ਆਈ ਹੈ ਕਿ ਨਹੀਂ ਆਈ ਹੈ?
ਆਈਏ ਪੰਜ ਕਿੱਲੋ ਤੇ।
ਬਾਈ ਜੀ ਅਸੀਂ ਖੁਰਾਕ ਖਵਾਈ ਉਹਨੂੰ, ਅਸੀਂ ਆਪਦਾ ਘਰ ਖਵਾਉਂਦੇ ਹਾਂ, ਤਾਂ ਕਰਕੇ ਦੁ- ਦੁੱਧ ਵਧਾਇਆ।
ਹਾਂ ਹਾਂ,
ਉਹ ਮੈਂ ਹੀ ਦੱਸਿਆ,
ਨਹੀਂ ਬਾਬੇ ਬਾਬੇ ਨੇ ਜੰਤਰ ਮੰਤਰ ਮਾਰਿਆ ਹੋ ਤਾਂ।
ਮੈਂ ਮੈਂ ਹੀ ਦੱਸਿਆ ਸੀ ਕਿਹੜੀ ਖੁਰਾਕ ਪਾਉਣੀ ਹੈ, ਕਿੰਨਾ ਦਾਣਾ ਪਾਉਣਾ, ਕਿੰਨਾ ਆਟਾ ਪਾਉਣਾ।
ਆਇਆ
ਮੈਂ ਦੱਸਿਆ ਤਾਂ ਫੇਰ ਹੀ ਲੱਗੀ ਆ।
ਤੁਸੀਂ ਰੱਖਦੇ ਹੋ ਮੱਝਾਂ?
ਉਹ ਮਈਆਂ ਨਹੀਂ ਰੱਖੀਆਂ, ਕਹਿੰਦੇ ਹੁੰਦੇ ਆ ਵੀ ਵਿਆਹੇ ਨਹੀਂ ਤਾਂ ਉਹ ਕਹਿੰਦੇ ਹੁੰਦੇ ਆ ਬਰਾਤ ਚੜੇ ਨਹੀਂ ਚੜ੍ਹਦੇ ਤਾਂ ਵੇਖਿਆ,
ਇਹਨਾਂ ਨੂੰ ਮਈਆਂ ਰੱਖਣ ਦੀ ਕੀ ਲੋੜ ਹੈ ਯਾਰ, ਚੜਾਵਾ ਥੋੜਾ ਚੜਨਾ।
ਹਾਂ
ਤੇ ਜੇ ਅਸੀਂ ਪਸ਼ੂ ਨਹੀਂ ਰੱਖਦੇ ਤੇ ਪਸ਼ੂ ਰੱਖਦੇ ਤਾਂ ਵੇਖਿਆ। ਐਂ ਤਾਂ
ਸਾਡੇ ਸੇਵਾਦਾਰ ਰੱਖਦੇ ਆ ਪਸ਼ੂ, ਸਾਡੇ ਸੇਵਾਦਾਰ ਰੱਖਦੇ ਆ ਪਸ਼ੂ, ਸਾਡੇ ਕੋਲ ਦੁੱਧ ਬਹੁਤ ਹੋ ਜਾਂਦਾ ਜੀ ਆਪ ਹੀ।
ਇਹਨਾਂ ਨੂੰ ਰੱਖਣ ਦੀ ਲੋੜ ਹੀ
ਉਹ
ਹਾਂ
ਨਹੀਂ, ਇਹਨਾਂ ਨੂੰ ਰੱਖਣ ਦੀ ਲੋੜ ਹੀ ਨਹੀਂ।
ਹਾਂ
ਸਾਡੇ ਵਰਗੇ ਬਥੇਰੇ ਜਿਹੜੇ ਵਹਿਮਾਂ ਭਰਮਾਂ 'ਚ ਬੜੇ ਬੈਠੇ ਆ, ਬਥੇਰਾ ਦੇ ਦਿੰਦੇ ਆ।
ਹਾਂ, ਚੜਾਵਾ ਚੜਾ ਦਿੰਦੇ ਹੈ।
ਹਾਂ।
ਬਾਬਾ, ਜਿਹੜੀ ਇਹਨਾਂ ਦੋਵਾਂ ਪਰਿਵਾਰਾਂ ਦੇ ਵਿੱਚ ਲੜਾਈ ਹੋਈ ਹੈ, ਇਹ ਇਹ- ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਉਂ ਲੜਾਈ ਹੋਈ ਹੈ ਇਹਨਾਂ ਦੀ?
ਇਹਦਾ ਫਿਰ ਭਗਤਾ ਆਪ ਹੀ ਦੇ ਵਿੱਚ ਦੀ।
ਤੁਸੀਂ ਆਪਦੇ ਆਪ ਨੂੰ ਕਸੂਰ ਮੰਨਦੇ ਨਹੀਂ ਤੁਸੀਂ?
ਉਹ ਨਹੀਂ, ਅਸੀਂ ਨਹੀਂ ਕਸੂਰ ਮੰਨਦੇ, ਅਸੀਂ ਕੁਛ ਨਹੀਂ ਕਰਿਆ।
ਤੁਸੀਂ ਕੁਛ ਨਹੀਂ ਕੀਤਾ ਇਹ?
ਅਸੀਂ ਲੜਾਈ ਦਾ ਸਾਡਾ ਕੀ ਹੈ? ਅਸੀਂ ਤਾਂ ਕਹਿ ਮਾੜਾ ਮੋਟਾ ਕਹਿਣਾ ਹੁੰਦਾ ਵੀ ਫਲਾਨੇ ਨੇ ਫਲਾਨਾ ਕਰਤਾ, ਫਲਾਨੇ ਨੇ ਫਲਾਨਾ ਕਰਤਾ।
ਹੂੰ
ਉਹਨਾਂ ਨੇ ਦੱਸਣਾ ਥੋੜ੍ਹੀ ਹੁੰਦਾ ਇੱਕ ਦੂਜੇ ਨੂੰ ਵੀ ਐਂ ਤੁਸੀਂ ਕਰਿਆ।
ਹੂੰ
ਉਹ ਤਾਂ ਫਿਰ ਸਾਡੇ ਤਰੀਕੇ ਆ ਨਾ ਸਾਨੂੰ।
ਬੁੜੀਆਂ ਵੀ ਆਉਂਦੀਆਂ ਬਾਬਾ ਤੇਰੇ ਕੋਲ? ਬੁੜੀਆਂ ਵੀ ਆਉਂਦੀਆਂ?
ਹਾਂ, ਬੀਬੀਆਂ ਹੀ ਵਾਧੂ ਆਉਂਦੀਆਂ, ਬੰਦੇ ਤਾਂ ਘੱਟ ਹੀ ਆਉਂਦੇ ਆ।
ਤੇ ਬੰਦੇ ਨਹੀਂ ਆਉਂਦੇ? ਨਾਲੇ ਕਹਿੰਦੇ ਜਿਹੜੀ ਥਾਲੀ ਅੰਦਰ ਜਾਂਦੀ ਹੈ ਰੋਟੀ ਵਾਲੀ, ਉਹ ਬੁੜੀ ਲੈ ਕੇ ਆਉਂਦੀ ਹੈ।
ਤਾਂ ਉਹ ਤਾਂ ਫਿਰ ਸਾਡੀਆਂ ਸੇਵਾਦਾਰਨੀਆਂ ਰੱਖੀਆਂ ਹੋਈਆਂ।
ਹਾਂ, ਤੇ ਦੋ ਚਮਚੇ ਕਾਹਤੋਂ ਹੁੰਦੇ ਥਾਲੀ ਦੇ ਵਿੱਚ? ਦੋ ਚਮਚੇ ਕਾਹਤੋਂ ਹੁੰਦੇ?
ਇੱਕ ਫਿਰ ਉਹਦੇ ਲਈ ਤੇ ਇੱਕ ਮੇਰੇ ਲਈ,
ਅੱਛਾ, ਜਿਹੜਾ ਥਾਲੀ ਲੈ ਕੇ ਆਉਂਦਾ ਇੱਕ ਉਹਦੇ ਲਈ ਹੁੰਦੇ, ਇੱਕ ਤੇਰੇ ਲਈ ਹੁੰਦਾ।
ਇੱਕ ਮੇਰੇ ਲਈ ਹੁੰਦਾ।
ਕੀ ਬਾਤ ਆ।
ਹਾਂ,
ਅੱਛਾ, ਸੇਵੇਦਾਰ ਸੇਵੇਦਾਰ ਜ਼ਿਆਦਾਤਰ ਬੁੜੀਆਂ ਕਾਹਤੋਂ ਰੱਖਦੇ ਬਾਬੇ?
ਬਾਬੇ ਬਾਬੇ ਜੂਠਾ ਨਹੀਂ ਨਾ ਖਾਂਦੇ ਫਿਰ, ਬਾਬੇ ਜੂਠਾ ਨਹੀਂ ਨਾ ਖਾਂਦੇ ਕਿਸੇ ਦਾ।
ਹੈਂ? ਹਾਂ,
ਹਾਂ, ਫਿਰ ਆਪਦਾ ਚਮਚਾ ਅੱਡ ਰੱਖਦੇ ਬਾਬੇ।
ਹੂੰ, ਕੀ ਬਾਤ ਆ। ਅੱਛਾ, ਕੀ ਕਹਿਣਾ ਚਾਹਣਾ ਇਹਨਾਂ ਬਾਬਾਂ ਬਾਰੇ, ਇਹਨਾਂ ਕੋਲ ਜਾਣਾ ਚਾਹੀਦਾ?
ਨਹੀਂ ਜਾਣਾ ਚਾਹੀਦਾ ਕੋਈ ਹੁੰਦਾ ਜਿਹੜਾ।
ਹੂੰ, ਦੋ ਭਰਾਵਾਂ ਦੇ ਵਿੱਚ ਲੜਾਈ ਪਾਉਂਦੀ ਹੈ।
ਹਾਂ, ਸਾਡਾ ਘਰ ਜਿਹੜਾ ਇੰਨਾ ਵਧੀਆ ਸੀਗਾ ਚੱਲਦਾ ਹਨਾ।
ਜਾਣਾ ਕਿਉਂ ਨਹੀਂ ਚਾਹੀਦਾ?
ਹੈਂ?
ਜਾਣਾ ਕਿਉਂ ਨਹੀਂ ਚਾਹੀਦਾ? ਬਾਬਿਆਂ ਦਾ ਘਰ ਕਿਵੇਂ ਚੱਲੂ ਜੇ ਇਹ ਨਾ ਆਉਣਗੇ ਤਾਂ?
ਹੂੰ, ਬਾਬਿਆਂ ਦਾ ਘਰ ਕਿਵੇਂ ਚੱਲੂਗਾ? ਬਹੁਤ ਸਿਆਣੀ ਗੱਲ ਆ ਇਹ ਬਾਬੇ ਦੀ।
ਦੂਜਿਆਂ ਦੇ ਘਰ ਪੱਟੀ ਚੱਲੋ।
ਅੱਛਾ, ਹੁਣ ਜਾਏਗਾ ਬਾਬੇ ਕੋਲ?
ਨਾ ਜੀ ਨਾ, ਕੰਨੀ ਹੱਥ ਲੱਗ ਗਏ।
ਇਹ ਜਿਹੜੀ ਤੇਰੀ ਬੁੜੀ ਅੰਦਰ ਪਈ ਆ, ਜਿਹੜੀ ਤੇਰੀ ਘਰ ਵਾਲੀ ਪਈ ਆ, ਮੰਜੇ ਦੇ ਉੱਤੇ ਪਈ ਆ, ਹਸਪਤਾਲ ਦੇ ਵਿੱਚ ਪਈ ਆ, ਬਾਬੇ ਤੋਂ ਖਰਚਾ ਮੰਗ ਫਿਰ।
ਮੰਗਣਾ ਹੁਣ ਇਹਨੇ ਕੀ ਦੇਣਾ ਜੀ?
ਬਾਬਾ ਕਿੱਥੋਂ ਖਰਚਾ ਦੇ ਦੂ? ਬਾਬਾ ਤਾਂ ਮੰਗਦਾ ਫਿਰਦਾ ਹਰ ਇੱਕ ਤੋਂ।
ਹੈਂ ਬਾਬਾ, ਦਿਓਗੇ?
ਬਾਬਾ ਕਿੱਥੋਂ ਖਰਚੇ ਦੇ ਦੂਗਾ?
ਕੋਈ ਸੇਵਾਦਾਰ ਸੇਵਾ ਤੁਹਾਡੀ ਪੈਰੀ ਹੱਥ ਲਾਉਂਦੇ, ਤੁਹਾਡੇ ਕੋਲ ਆਉਂਦੇ ਆ, ਦਿਓਗੇ ਇਹਨਾਂ ਨੂੰ ਪੈਸੇ?
ਲੈ ਦੇ ਕੇ ਦਿਖਾ ਦੇ ਨਾ ਮੇਰੇ ਪੰਜ ਹਜ਼ਾਰ ਦੇ ਦੇ ਤਾਂ।
ਉਹ ਕੋਈ ਨਹੀਂ, ਕੋਈ ਹੋਰ ਸੇਵਾ ਕਿਸੇ ਪਾਸੋਂ ਆ ਗਈ ਤਾਂ ਦੇ ਦਿਆਂਗੇ।
ਹੂੰ, ਸੇਵਾ।
ਆ ਆ ਹੁਣ ਸਾਡੀ ਬਿਲਡਿੰਗ ਬਣੀ ਜਾਂਦੀ ਆ, ਸਾਨੂੰ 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 ਤਾਂ ਆਪ ਲੋੜ ਆ।
ਅੱਛਾ, ਇਹ ਜਿਹੜੀ ਬਿਲਡਿੰਗ ਬਣੀ ਜਾਂਦੀ ਹੈ ਤੁਹਾਡੀ, ਇਹ ਕਾਹਦੇ ਲਈ ਬਣੀ ਜਾਂਦੀ ਹੈ?
ਇਹ ਆਪਾਂ ਸੰਗਤਾਂ ਨੂੰ ਇੱਥੇ ਲੰਗਰ ਲੰਗਰ ਲਾਇਆ ਕਰਾਂਗੇ, ਸੇਵਾ ਕਰਿਆ ਕਰਾਂਗੇ।
ਕੀ ਬਾਤ ਹੈ। ਇਹ ਇਹ ਪੈਸੇ ਫਿਰ ਇਹਨਾਂ ਦੀ ਹੈ, ਗਰੀਬਾਂ ਦੇ।
ਇਹ ਯਾਰ ਸਾਡੀਆਂ ਸਾਡੀ ਮਿਹਨਤ ਹੈ, ਗਰੀਬਾਂ ਦੇ ਕਾਹਦੇ ਪੈਸੇ
ਕਿਹੜੀ ਮਿਹਨਤ ਕੀ ਕਰਦੇ ਹੋ? ਮਿਹਨਤ ਕੀ ਕਰਦੇ?
ਯਾਰ? ਸਿਰ ਹਿਲਾਉਣਾ ਕਿਹੜਾ ਸੌਖਾ, ਪੁੱਛਾਂ ਗੱਠਾਂ ਕੱਢਣੀਆਂ ਕਿਹੜਾ ਸੌਖਾ।
ਹਾਂ, ਤੇ ਲੋਕਾਂ ਨੂੰ ਆਦੇ ਗੱਲਾਂ ਦੇ ਵਿੱਚ ਫਸਾਉਣਾ ਕਿਹੜਾ ਸੌਖਾ ਹੈ?
ਤੂੰ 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 ਚੈਨਲ ਵੇਖ ਲਾ, ਮੈਂ ਤੇਰਾ ਚੈਨਲ ਜਾਂ ਚੈਨਲ ਜੇ ਮੇਰੇ ਤੂੰ ਵੀ ਕੋਈ ਨਾ ਕੋਈ ਸੇਵਾ ਪਾ ਕੇ ਜਾ, ਕੋਈ ਨਾ ਕੋਈ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਪਾ ਕੇ ਜਾ।
ਗੱਲਾਂ 'ਚ ਕਿਹੜਾ ਫਸਾਉਣਾ ਸੌਖਾ ਹੈ? ਹਾਂ, ਕੀ ਪਾ ਕੇ ਜਾਵਾਂ? ਮੈਂ ਤਾਂ ਵੀਡੀਓ ਪਾ ਕੇ ਜਾਊਂਗਾ ਤੁਹਾਡੀ।
ਸਾਡਾ ਸਾਡਾ ਚੈਨ ਉਹ ਤੂੰ ਜੇ ਵੀਡੀਓ ਪਾਈ ਨਾ, ਤੇਰਾ ਚੈਨਲ ਜਾਂ ਭਸਮ ਕਰ ਦੂੰ ਮੈਂ।
ਨਹੀਂ ਨਹੀਂ, ਮੈਂ ਵੀਡੀਓ ਪਾ ਕੇ ਜਾਊਂ ਤੁਹਾਡੀ। ਅੱਛਾ ਠੀਕ ਹੈ, ਭਸਮ ਹੋ ਜੇ, ਮੈਂ ਤਾਂ ਕਹਿਣਾ ਮੈਂ ਵੀ ਫਿਰ ਤੈਨੂੰ ਮੰਨਣ ਲੱਗ ਜੂ,
ਮੈਂ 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 ਤੈਨੂੰ ਵੀ ਭਸਮ ਕਰ ਦੂੰ। ਇਹ ਜਿਹੜੀਆਂ ਇਲਜ਼ਾਮ ਲਾਈ ਜਾਂਦੇ ਨਾ, ਇਹ ਜਿਹੜਾ ਇਲਜ਼ਾਮ ਲਾਈ ਜਾਂਦੇ ਨਾ, ਮਹਿੰਗਾ ਬਹੁਤ ਪਊਗਾ ਇਹਨਾਂ ਨੂੰ।
ਅਸੀਂ ਵੀ ਬਾਬੇ ਬਣ ਜਾਂਗੇ ਫਿਰ।
ਜਿਹੜਾ ਸਾਨੂੰ ਚੈਨਲ ਤੇ ਖੜਾ ਕਰਤਾ ਇਹਨਾਂ ਨੇ।
ਬਾਬਾ ਕਹਿੰਦਾ ਇਲਜ਼ਾਮ ਲਾਉਣੇ ਮੇਰੇ ਇਲਜ਼ਾਮ ਲਾਉਣੇ ਬਾਬਾ ਕਹਿੰਦਾ ਮੇਰੇ ਤੇ।
ਹਾਂਜੀ, ਕਿੱਥੋਂ ਇਲਜ਼ਾਮ ਲਾਉਣੇ ਆ ਜੀ, ਅਸੀਂ ਤਾਂ ਮੰਗਣ ਖਾਣ ਵਾਲੇ ਹੋ ਗਏ, ਘਰ ਵਾਲੀ ਤੇ ਤਾਂ ਪੈਸਾ ਧੇਲਾ ਲੱਗੀ।
ਮੇਰੀ ਗੱਲ ਸੁਣ, ਉਹ ਬਾਈ ਗਿਆ ਮੇਰਾ ਭਰਾ, ਇਹਨੂੰ ਪੁੱਛ ਬਾਬੇ ਨੂੰ ਵੀ ਮੱਝ ਕਿਵੇਂ ਮਰੀ ਆ।
ਹੂੰ,
ਮੈਂ ਇਹੀ ਗੱਲ ਤੇ ਅੜਿਆ ਖੜਾ।
ਮੱਝ ਕਿਵੇਂ ਮਰੀ ਹੈ ਬਾਬਾ?
ਮੱਝ ਦੀ ਲਿਖੀ ਸੀ, ਉਹ ਆ ਗਈ, ਮਰ ਗਈ।
ਦੱਸਾਂਗੇ। ਇੱਕ ਚੌਂਕੀ
ਇੱਕ ਇੱਕ ਚੌਂਕੀ ਨਹੀਂ ਭਰੀ ਇਹਨਾਂ ਦੀ, ਤਾਂ ਮਰ ਗਈ ਉਹ।
ਇੱਕ ਚੌਂਕੀ ਨਹੀਂ ਭਰੀ, ਹੁਣ ਐ ਆ ਗਿਆ। ਪਹਿਲਾਂ ਤੇ ਪਹਿਲਾਂ ਤੈਨੂੰ ਕੀ ਕਿਹਾ ਇਹਨੇ?
ਆਈ ਚੌਂਕੀ ਤੇ ਆਈ ਚੌਂਕੀ ਤੇ ਬਾਬਾ ਜੀ ਲੜਾਈ ਪੈਂਦੀ ਸੀ ਘਰੇ, ਆਈ ਚੌਂਕੀ ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸੋਂ ਪੈਸਾ ਧੇਲਾ ਘਟਦਾ ਸੀ ਤੇ ਆਈ ਚੌਂਕੀ ਤੇ ਲੜਾਈ ਪੈ ਜਾਂਦੀ ਸੀ। ਮੈਂ ਆਪਦੇ ਘਰ ਵਾਲੀ ਦੇ ਮਾੜਾ ਮੋਟਾ ਧੌਲ ਧੱਫਾ ਕਰ ਦਿੰਦਾ ਸੀ ਤੇ ਉਹ ਬਾਬੇ ਕੋਲੋਂ ਫੇਰ ਵੀ ਜਾਣੋਂ ਨਹੀਂ ਹਟੀ।
ਹੂੰ,
ਤਾਂ ਕਰਕੇ ਕਿ ਮਤਲਬ ਕਿ ਇੱਕ ਦਿਨ ਇਹੋ ਜਿਹਾ ਆਇਆ ਕਿ ਮੇਰੇ ਘਰ ਵਾਲੀ ਦੇ ਇੱਕ ਦੂਜੇ ਭਰਾਵਾਂ ਦੇ ਵਿੱਚ ਫਿੱਕ ਪਵਾ ਕੇ ਕੰਨ ਭਰ ਕੇ ਦੋਵੇਂ ਪਾਸੋਂ ਤੇ ਸਾਡੀ ਲੜਾਈ ਕਰਾਤੀ। ਹੁਣ ਉਹ ਆਪ ਠਾ ਹਸਪਤਾਲ 'ਚ ਪਈ ਆ ਤੇ ਅਸੀਂ ਬਾਬਾ ਜੀ ਕੋਲ ਬੈਠੇ ਆ।
ਕੀ ਕਹਿਣਾ ਚਾਹੁੰਦੇ ਹੋ, ਇਹੋ ਜਿਹੇ ਬਾਬਿਆਂ ਕੋਲ ਜਾਣਾ ਚਾਹੀਦਾ?
ਨਾ ਨਾ ਜੀ ਨਾ, ਨਾ ਨਾ ਜੀ, ਅਸੀਂ ਤਾਂ ਜੀ ਦੂਰੋਂ ਦੂਰੋਂ ਹੱਥ ਬੰਨ੍ਹਦੇ ਆ, ਚਾਰ ਚਾਰ ਦੋ ਦੋ ਕੀ, ਅਸੀਂ ਤਾਂ ਆਂਢ ਗੁਆਂਢ ਨੂੰ ਵੀ
ਅੱਗੇ ਤੋਂ ਜਾਓਗੇ?
ਤਾਂ ਮੈਂ ਐ ਨਾ ਕਹਿ, ਮੈਂ ਭਸਮ ਕਰ ਦੂੰ ਤੈਨੂੰ।
ਦੱਸਾਂਗੇ।
ਅਸੀਂ ਮੱਲੋ ਮੱਲੀ ਸਾਦੇ ਇਹਨਾਂ ਨੂੰ, ਇਹ ਆਪਦੀ ਆਪ ਆਉਂਦੇ ਆ।
ਤੋ ਹੁਣ ਗੱਲਬਾਤ ਕਰਾਂਗੇ, ਇਹ ਜਿਹੇ ਸਾਧਾਂ ਕੋਲ ਜਾਓਗੇ?
ਨਹੀਂ, ਅਸੀਂ ਨਹੀਂ ਜਾਂਦੇ ਬਈ, ਇਹ ਤਾਂ ਪਹਿਲਾਂ ਵੀ ਨਹੀਂ ਜਾਂਦੇ, ਹੁਣ ਵੀ ਨਹੀਂ ਜਾਂਦੇ।
ਤੁਸੀਂ ਜਾਓਗੇ?
ਨਾ ਨਾ ਜੀ।
ਤੂੰ ਆਇਆ ਸੀਗਾ, ਹੁਣ ਬਾਬੇ ਤੇ ਵਿਸ਼ਵਾਸ ਰਹਿ ਗਿਆ ਤੇਰਾ?
ਮੇਰਾ ਨਾ ਯਕੀਨ ਟੁੱਟ ਗਿਆ ਜੀ ਹੁਣ ਤਾਂ।
ਯਕੀਨ ਟੁੱਟ ਗਿਆ?
ਹਾਂਜੀ।
ਉਹੀ ਬਾਬੇ ਨੂੰ ਪੈਸੇ ਦੇਈ ਜਾਂਦੇ ਹੋ।
ਨਾ ਭਗਤ ਨਾ ਯਕੀਨ, ਨਾ ਨਾ ਯਕੀਨ।
ਮੈਂ ਤਾਂ ਜੀ ਗਲਤੀ ਕਰ ਲਈ ਪੈਸੇ ਦੇ ਕੇ।
ਬਾਬਾ, ਕੀ ਕਹਿਣਾ ਚਾਹੁੰਦੇ ਹੋ? ਇਹ ਇਹ ਤੁਹਾਡੇ ਕੋਲ ਆਉਂਦੇ ਆ ਕਿ ਤੁਸੀਂ ਸੱਦਦੇ ਹੋ ਉਹਨਾਂ ਨੂੰ?
ਇਹ ਤਾਂ ਅਸੀਂ ਸਾਦੇ ਤਾਂ ਕਿਸੇ ਨੂੰ ਨਹੀਂ, ਇਹਦਾ ਚੁੰਬਕ ਸਾਡੇ ਚ ਇਹੋ ਜਿਹਾ ਚਮਕ ਪੱਥਰ ਹੀ ਇਹੋ ਜਿਹਾ, ਇਹ ਲੋਕ ਆਪਦੀ ਆਪ ਹੀ ਖਿੱਚੇ ਆਉਂਦੇ ਆ।
ਅੱਛਾ, ਹੁਣ ਬਾਬਾ ਇਹਨਾਂ ਦਾ ਕੀ ਬਣੂਗਾ? ਇਹਨਾਂ ਦਾ ਕੀ ਰਾਜੀਨਾਮਾ ਕਰੋਗੇ? ਹੁਣ ਇਹਦੀ ਘਰ ਵਾਲੀ ਬ- ਹਸਪਤਾਲ ਦੇ ਵਿੱਚ ਪਈ ਆ, ਕੀ ਕਹਿਣਾ ਚਾਹੁੰਦੇ ਹੋ? ਖਰਚਾ ਦਿਓਗੇ ਇਹਨੂੰ?
ਇਹਨੂੰ ਖਰਚਾ ਕੋਈ ਨਹੀਂ ਦੇ ਦੂੰਗਾ। ਇਹ ਖਰਚਾ ਤਾਂ ਨਹੀਂ, ਮੈਂ ਇਹਨੂੰ ਕਹਿੰਦਾ ਕੋਈ ਗੱਲ ਨਹੀਂ, ਜਦੋਂ ਘਰ ਵਾਲੀ ਦੀ ਠੀਕ ਹੋ ਗਈ ਉਦੋਂ ਘੱਲਦੀ ਆਪਾਂ ਦੇ ਦਿਆਂਗੇ ਖਰਚਾ ਕੋਈ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਪਖੰਡੀ ਬਾਬੇ ਦੀ ਗੱਲਬਾਤ ਤੁਸੀਂ ਵੇਖੀ ਹੋਊਗੀ, ਵੀਡੀਓ ਵੇਖੀ ਹੋਊਗੀ। ਇਹੋ ਜਿਹੇ ਸਾਧ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਧ ਚੁੱਕੇ ਨੇ। ਹਰ ਥਾਂ ਤੇ ਇਹਨਾਂ ਦੇ ਡੇਰੇ, ਹਰ ਥਾਂ ਤੇ ਇਹ ਅ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਆਪਦੇ ਗੱਲਾਂ ਦੇ ਵਿੱਚ ਫਸਾਉਂਦੇ ਨੇ। ਤਾਂ ਇਹੋ ਜਿਹੇ ਬਾਬਾਂ ਤੋਂ, ਸਾਧ ਤੋਂ, ਸਾਧਾਂ ਤੋਂ ਬਚ ਕੇ ਰਹੋ। ਜਿਹੜੇ ਦੋ ਭਰਾਵਾਂ, ਸਕੇ ਭਰਾਵਾਂ ਦੇ ਵਿੱਚ ਇਸ ਸਾਧ ਨੇ ਲੜਾਈ ਪਵਾਤੀ। ਦੋਸਤੋ, ਤੁਸੀਂ ਸਾਰੀ ਵੀਡੀਓ ਵੇਖੀ ਹੋਊਗੀ, ਤਾਂ ਇਹੋ ਜਿਹੇ ਬਾਬਿਆਂ ਕੋਲ ਤੁਸੀਂ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।